ਬੱਚੇ ਦੋ ਗੁੜੀਆਂ ਕੁੜੀ ਤੇ ਮੁੰਡਾ ਹੈ ਕੰਮ ਡਾਕਟਰ ਨੇ ਜੀ ਪਿਓ ਪੁੱਤ ਮੁੰਡੇ ਦੀ ਲੈਬ ਹੈ ਆਦੀ ਡਾਕਟਰੀ ਦੁਕਾਨ ਹੈ ਪਿੰਡ 'ਚ ਵੀ ਮੇਰੇ ਵਾਲ ਕੱਟੇ ਨੇ ਨੱਕ ਕੱਟਿਆ ਨੇ ਤੇ ਪ੍ਰਾਈਵੇਟ ਪਾਰਟ ਤੇ ਵੈਕੈਂਸੀਆਂ ਮਾਰਦੇ ਮਾਰੀਆਂ ਨੇ ਹਾਂ ਜੀ ਤਾਂ ਕੀ ਗੱਲ ਹੋਈ ਹੈ ਲੜੇ ਨੇ ਕਰੇ ਹਾਂ ਲੜਦੇ ਇੰਝ ਕਰੇ ਹਾਂ ਵਾਵਾ ਦੀ ਨਾਲ ਲੜਾਈ ਹੁੰਦੀ ਕੌਣ ਕਿੰਨੇ ਮਾਰੇ ਮੇਰੇ ਘਰ ਆਵੇ ਤੇ ਮੇਰੇ ਸਹੁਰੇ ਕਿਨ ਆਇਆ ਉਹਨਾਂ ਦੇਸਾ ਸਿੰਘ ਸਰਦਾਰ ਦੇਸਾ ਸਿੰਘ ਕੀ ਕੰਮ ਕਰਦਾ ਹੈ ਡਾਕਟਰ ਹਾਂ ਕਿਉਂ ਮਰਿਆ ਕੀ ਗੱਲ ਹੋਈ ਐਸੇ ਮੰਗਦੇ ਸੀ ਮਰਾਬ ਹੋ ਜੀ ਹਾਂ ਐਸੇ ਮੰਗਦੇ ਸੀ ਉਹ ਹਲ ਕਰ ਰਿਹਾ ਹੈ ਕੀ ਅੱਛਾ ਤਾਂ ਕਰਕੇ ਬਸਾਂ ਗੱਲ ਕੀਤੀਆਂ ਨੂੰ ਉਹ ਕੱਚ ਮਰਨ ਦਾ ਲੋਕ ਫੈਸਲਾ ਕਿਉਂ ਲੈ ਰਹੇ ਨੇ ਕਈਓ ਗੱਲਾਂ ਤੋਂ ਦਰਦੇ ਮਰੇ ਧੀਆਂ ਦਾ ਇਹ ਕਦਮ ਚੱਕਦੇ ਆ ਇਹ ਚੀਜ਼ਾਂ ਦੇ ਤੋ ਲੋਕ ਬਚਾਉ ਜਿਵੇਂ ਇਹ ਚੀਜ਼ਾਂ ਖਤਮ ਹੋ ਜਾਣ ਤੇ ਧੀਆ ਦਾ ਮਾਨ ਸਨਮਾਨ ਵੱਜ ਜਵੇ ਇਹ ਧੀ ਸਾਡੇ ਅੱਥਾ ਦੇ ਵਿੱਚ ਪਲੀ ਹੈ ਇੱਕ ਇਹਨਾਂ ਦੀਆਂ ਤਿੰਨ ਬੇਟੀਆਂ ਨੇ ਜੀਤ ਸਿੰਘ ਸਾਡੇ ਉਹ ਪਿੰਡ ਦੇ ਨਿਵਾਸੀ ਨੇ ਆ ਜਾ ਮੇਰੇ ਕੋਲ ਅੱਛਾ ਇਹਨਾਂ ਦੀ ਬੇਟੀ ਹੈ ਇਹਨਾਂ ਦੀ ਬੇਟੀ ਹੈ ਤਿੰਨ ਬੇਟੀਆਂ ਦਾ ਇੱਕ ਬੇਟਾ ਇਹਨਾਂ ਦਾ ਤੇ ਇਨੇ ਨਏ ਨੇਕ ਪਰਿਵਾਰ ਤੇ ਆ ਵੀ ਨੇਕ ਪਰਿਵਾਰ ਦੇ ਨੇ ਉਤ ਪਿੰਨੋ ਅਗਾ ਅਲੱਗ-ਅਲੱਗ ਸੋਹਰੇ ਪਰਿਵਾਰ ਜਿਸ ਤਰ੍ਹਾਂ ਮਿਲ ਗਏ ਇਹ ਪਤਾ ਨਹੀਂ ਹੁੰਦਾ ਕਿਸ ਦੀ ਮਕਦਰ ਕਿੱਥੇ ਜਾ ਕੇ ਖੜੇ ਹੋਣੇ ਆ ਉਹਨਾਂ ਦੋਨਾਂ ਧੀਆਂ ਨੂੰ ਜ਼ਿਆਦਾ ਇਹਨੂੰ ਧੀਜ ਵੀ ਦਿੱਤਾ ਉਹਨਾਂ ਕੁੜੀ ਨੂੰ ਇਹਦੀ ਸਪੋਰਟ ਵੀ ਜ਼ਿਆਦਾ ਕੀਤੀ ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਦਾ ਬੁਰਾ ਹਾਲਾਤ ਅੱਜ ਤੱਕ ਨੋ ਰਹੇ ਨੇ ਇਹ ਕਈ ਵਾਰੀ ਆ ਕੇ ਸਾਡੇ ਕੋਲ ਬੈਠਦਾ ਸੀ ਬੈਠੇ ਹੁੰਨੇ ਆ ਕੇ ਉਸੇ ਵੀ ਕਰਦਾ ਮੇਰੀ ਕਿ ਚਾਲੇ ਲਈ ਕੁੜੀ ਪਰੇਸ਼ਾਨ ਹੈ ਉਹਨੂੰ ਪਰੇਸ਼ਾਨ ਲੋਕ ਬਹੁਤ ਘਾਟ ਘਾਟ ਲੇਲ ਕਰਦੇ ਨੇ ਕਿ ਇਹ ਡਾਕਟਰ ਦਾ ਕੰਮ ਕਰਦਾ ਪਿਓ ਪੁੱਤਰ ਇਹਨਾਂ ਦੀ ਮਾਤਾ ਤਾਂ ਕਹਿੰਦੇ ਬਿਆਸ ਗਈ ਰੱਬ ਨੂੰ ਮੰਨਣ ਵਾਲਾ ਬੰਦਾ ਹੋਵੇ ਇਹੋ ਜਿਹੀ ਗਰਦੂਤ ਕਰੇ ਤੇ ਲੱਖ ਲੰਦ ਤੇ ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਮੰਨ ਲੋ ਹੁਣ ਕੁੜੀ ਦਾ ਸਿਰ ਦੇ ਵਾਲ ਕੱਟੇ ਕੰਨ ਕੱਟਿਆ ਨੱਕ ਕੱਟਿਆ ਸਰੀਰ ਤੇ ਕੈਂਚੀਆਂ ਮਾਰੀਆਂ ਅੱਗ ਲੈਟਰ ਨਾਲ ਲਾ ਕੇ ਕੱਪੜੇ ਸਾੜਨ ਲੱਗੇ ਪ੍ਰਾਈਵੇਟ ਬਾਟ ਦੇ ਉਹ ਕੈਂਚੀਆਂ ਮਾਰੀਆਂ ਕੋਈ ਕਰਦੂ ਉਦੋਂ ਇਹਨਾਂ ਨੂੰ ਇਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਕਾਨੂੰਨਾਂ ਦੀ ਮਿਲਣੀ ਚਾਹੀਦੀ ਹੈ ਅਸੀਂ ਪੰਚਾਇਤ ਵੀ ਇਹਨਾਂ ਦੇ ਨਾਲ ਆ ਤੇ ਨਗਰ ਨਿਵਾਸੀ ਸਾਰੇ ਤੁਹਾਡੇ ਮੀਡੀਆ ਰੇਵੀ ਅਸੀਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬੰਦੀ ਪਿਓ ਪਤਾਂ ਨੂੰ ਜੋ ਇਹਨਾਂ ਦਾ ਕੋਈ ਹੋਰ ਪਰਿਵਾਰ ਵੀ ਨਾਲ ਸੀ ਭੈਣ ਚੀ ਬਣਵਾਈਆ ਸੀ ਜਾਂ ਕੁਝ ਵੀ ਸੀ ਨਾਲ ਉਹਨਾਂ ਨੂੰ ਵੀ ਨਾਲ ਬਰਾਬਰ ਸਜ਼ਾ ਮਿਲਣੀ ਚਾਹੀਦੀ ਗੁੱਡੀ ਹੋ ਗਏ 7 ਸਾਲ ਹੋ ਹੀ ਗਏ ਕੀ ਮਸਲਾ ਕੀ ਹੈ ਲੜਾਈ ਮਸਲਾ ਲੜਾਈ ਹੈ ਦਾਜ ਦੇ ਅੱਗੇ ਇੱਕ ਰੀ ਦਿੱਤਾ ਜੀ ਤੇ ਹੁਣ ਦੁਬਾਰਾ ਫਿਰ ਦੇ ਆ ਤੇ ਹੁਣ ਥਾਂ ਤੋਂ ਲਈ ਨੇ ਤੇ ਹੁਣ ਫਿਰ ਰੋਲਾ ਪਾ ਲਿਆ ਨੇ ਕਿ 2 ਲੱਖ ਰੁਪਏ ਚਾਹੀਦੇ ਉਹ ਵੀ ਦੇ ਦਿੱਤਾ ਤੇ ਫਿਰ ਵੀ ਹੁਣ ਅਜੇ ਘੁੱਟ ਮਾਰ ਗੁੰਡੀ ਫਿਰ ਸੈਟ ਨਹੀਂ ਕਿੰਨੇ ਸਾਲ ਹੋ ਗਏ ਹੋ ਗਏ ਨੇ 7-8 ਸਾਲ ਹੋ ਗਏ ਨੇ ਤਾਂ ਜਿਹਨਾਂ ਨਾਲ 7-8 ਸਾਲ ਹਾਂ ਬੱਚੇ ਵੀ ਗਏ ਬੱਚੇ ਕੁੜੀ ਗੁੰਡਾ ਹੈਗਾ ਅੱਛਾ ਹਾਂ ਹੁਣ ਕੀ ਮੰਗ ਕੀ ਕਰਦੇ ਮੰਗ ਬਸ ਦਾਜ ਦੀ ਮੈਂ ਤੁਸੀਂ ਕੀ ਮੰਨ ਕਰਦੇ ਹੋ ਅਸੀਂ ਮੰਗ ਕਰਨੀ ਤਾਂ ਵੀ ਉਹਨਾਂ ਸਜ਼ਾ ਦਿੱਤੀ ਜਾਵੇ ਸਾਰੇ ਪਰਿਵਾਰ ਨੂੰ ਉਹਨਾਂ ਦੀ ਕੁੜੀ ਨੂੰ ਵੀ ਤੇ ਦੇਵ ਸਿੰਘ ਨੂੰ ਵੀ ਤੇ ਪਰੌਣੇ ਨੂੰ ਵੀ ਗਿਆ ਇਹਨਾਂ ਮਾਰਕੁੱਟ ਕੀਤੀ ਨੇ ਮਾਰ ਕੇ ਸਾਡਾ ਸਿੱਟੇ ਗਏ ਨੇ ਸਾਡੇ ਪਰ ਤੁਹਾਨੂੰ ਅੰਗਰੇਜ਼ ਸਿੰਘ ਜੀ ਕੀ ਮਸਲਾ ਹੈ ਮਸਲਾ ਵੀ ਅਸੀਂ ਤਾਂ ਘਰ ਸਿਂ ਤੇ ਖੇਤ ਗਏ ਹੋਏ ਸੀ ਤੇ ਸਹਰਾ ਇਹਦਾ ਕੁੜੀਆ ਦਾ ਤੇ ਘਰ ਵਾਲਾ ਕੁੱਟ ਮਾਰ ਕੇ ਗਲੀ ਚ ਸੱਟ ਕੇ ਤੇ ਭੱਜ ਗਏ ਨੇ ਤੇ ਉਦੋਂ ਬਾਅਦ ਗੁੜੀਆਂ ਨੇ ਦੱਸਿਆ ਸਾਨੂੰ ਵੀ ਮੇਰੇ ਕਵਾਲ ਕੱਟੇ ਨੇ ਨੱਕ ਕੱਟਿਆ ਨੇ ਤੇ ਪ੍ਰਾਈਵੇਟ ਪਾਰਟ ਤੇ ਵੀ ਕੈਂਝੀਆਂ ਮਾਰਦੇ ਮਾਰੀਆਂ ਨੇ ਤੇ ਅੱਗ ਵੀ ਲਾਉਂਦੇ ਸੀ ਅੱਗ ਲਾਈ ਨੇ ਆ ਕੱਪੜਿਆਂ ਨੂੰ ਕਿਹੜੇ ਪਿੰਡ ਤੁਸੀਂ ਕਿਹੜੇ ਪਿੰਡ ਰਹਿੰਦੇ ਹੋ ਸਾਡਾ ਪਿੰਡ ਅਰਨੀ ਆਲਾ ਇਹਨਾਂ ਦਾ ਸੋਹਰਾ ਪਰਿਵਾਰ ਕਾਠਗੜ੍ਹੇ ਕਾਠਗੜ੍ਹੇ ਕੀ ਨਾਂ ਇਹਦੇ ਘਰ ਵਾਲੇ ਦਾ ਸੋਹਰੇ ਦਾ ਸੋਹਰੇ ਦਾ ਨਾਂ ਦੇਸ਼ ਸਿੰਘ ਹੈ ਤੇ ਇਹਨਾਂ ਦੇ ਘਰ ਵਾਲੇ ਦਾ ਨਾਂ ਡਾਕਟਰ ਅੰਬਰਜੀਤ ਸਿੰਘ ਵਿੱਕੀ ਹੈ ਕਿੰਨਾ ਚਾਹ ਉਹ ਨਾਂ ਕਰ ਕੀ ਜੀ ਰਹੇ ਕਿਉਂ ਕਿਹਣੀ ਗੱਲੋਂ ਲੜਾਈ ਝਗੜਾ ਇਹ ਲੜਾਈ ਦੇ ਜੇ ਵੀ ਅੱਗੇ ਆਛੇ ਮਹੀਨੇ ਹੋ ਗਏ ਨੇ ਦੇ ਦਿੱਤਾ ਹੈ ਅਜੇ 2 ਦਿਨ ਪਹਿਲਾਂ ਇਹਨਾਂ ਨੂੰ 2 ਲੱਖ ਰੁਪਈਆ ਵੀ ਦਿੱਤਾ ਹੈ ਫੜ ਫੜਾ ਕੇ ਜ਼ਮੀਨ ਗੈਨੇ ਕਰਕੇ ਥਾਂ ਥੂ ਲਈ ਨੇ ਤੇ ਅਜੇ ਹੋਰ ਮੰਗਦੇ ਸੀ ਤੇ ਇਸ ਕਾਰਨ ਵੀ ਕੁੱਟ ਮਾਰ ਗਏ ਸੱਟ ਗਏ ਨੇ ਕੋ ਜੀ ਨਾ ਬਿਗਲਾ ਮੇਰੀ ਇੱਕ ਸਿਸਟਰ ਹੈ ਬ੍ਰਦਰ ਆ ਮੇਨ ਦਾ ਹਾਂ ਜੀ ਕਿੰਨਾ ਚਿਰ ਹੋ ਗਿਆ ਵਿਆਹ ਵਿਆਹ ਹੋ ਗਏ ਨੇ 7 6 7 ਸਾਲ ਹੋ ਗਏ ਨੇ ਜੀ 6 7 ਹਾਂ ਜੀ ਬੱਚੇ ਦੋ ਗੁੜੀਆਂ ਕੁੜੀ ਤੇ ਮੁੰਡਾ ਹੈ ਅੱਛਾ ਉਹਦੇ ਸਾਰੇ ਬੱਚੇ ਬੱਚੇ ਉਹਨਾਂ ਹੀ ਰੱਖ ਲੈ ਜੀ ਅੱਛਾ ਜੇ ਵਾਲ ਕੱਟੇਗਾ ਤੋਂ ਵਾਲ ਦਾ ਤੋਂ ਵਾਲ ਇਹ ਤਾਂ ਸਾਨੂੰ ਸਮਝ ਨਹੀਂ ਆਈ ਵੀ ਕੋਈ ਗੱਲ ਹੁੰਦੀ ਤਾਂ ਸਾਨੂੰ ਫੋਨ ਕਰੋਗਾ ਤੁਸੀਂ ਵੀ ਕੋਈ ਵੀ ਹਾਂ ਜੀ ਕੰਮ ਕੀ ਕਰਦਾ ਹੈ ਕੰਮ ਡਾਕਟਰ ਨੇ ਜੀ ਪਿਓ ਪੁੱਤ ਮੁੰਡੇ ਦੀ ਲੈਬ ਹੈ ਆਦੀ ਡਾਕਟਰੀ ਦੁਕਾਨ ਹੈ ਪਿੰਡ ਚ ਡਾਕਟਰੀ ਦਾ ਕੰਮ ਕਰਦੇ ਨੇ ਪਿਓ ਪੁੱਤਰ ਦੋਨੇ ਜੀ ਹਾਂ ਜੀ ਤੇ ਉੱਥੇ ਤੁਹਾਡੇ ਕਰਦੇ ਬਾਹਰ ਸੱਟ ਗਏ ਹਾਂ ਜੀ ਗਲੀ ਚ ਸੱਟ ਕੇ ਭੱਜ ਗਏ ਨੇ ਜੀ ਹੋਰ ਤੁਸੀਂ ਇੱਥੇ ਲੈ ਕੇ ਇੱਥੇ ਲੈ ਕੇ ਆਏ ਆ ਜੀ ਡਾਕਟਰ ਡਾਕਟਰ ਕਹਿੰਦੇ ਨੇ ਵੀ ਸਕੈਨ ਹੋਏਗੀ ਸਿਰ ਦੀ ਕਿ ਸਿਰ ਚ ਵੀ ਸੱਟਾਂ ਲੱਗੀਆਂ ਹੋਈਆਂ ਨੇ ਗੁੱਜੀਆਂ ਨੇ ਜੀ ਹਾਂ ਤੇ ਨੱਕ ਦੀ ਕਟਿੰਗ ਕਰ ਕੀਤੀ ਨੇ ਜੀ ਨਾਕ ਕੱਟਦਾ ਹਾਂਜੀ ਨੱਕ ਕੱਟਦਾ ਨਹੀਂ ਜੀ ਕੀ ਹੁਣ ਮੰਗ ਕੀ ਰੱਬ ਦੀ ਮੰਗ ਇਹ ਜੀ ਸਾਨੂੰ ਇਨਸਾਫ਼ ਮਿਲਣਾ ਚਾਹਦਾ ਐ ਵੀ ਪਰਚਾ ਹੋਣਾ ਚਾਹਦਾ ਜੀ ਜਿਹੜੇ ਸਾਫ਼ ਨਾਲ ਕੁੜੀਆਂ ਦੇ ਵਾਲ ਕੱਟੇ ਨੇ ਪਿੰਡੇ ਵੀ ਪ੍ਰਾਈਵੇਟ ਪਾਰ ਤੇ ਕੈਂਚੀਆਂ ਮਾਰੀਆਂ ਨੇ ਤੇ ਵਾਲ ਕੱਟ ਤੇ ਨੱਕ ਕੱਟਤਾ ਨੇ ਤੇ ਪਿੰਡੇ ਅੱਗ ਲਾ ਕੇ ਸਾੜਦੇ ਸੀ ਆ ਵੇਖੋ ਜੀ ਤੇ ਪਿੰਡੇ ਤੇ ਵੀ ਬੈਲਟਾਂ ਨਾਲ ਕੋ ਬਿਊਰੀ ਬਿਊਰੀ ਤਰ੍ਹਾਂ ਕੁੱਟਿਆ ਆਇਆ ਹੈ ਹਾਂਜੀ ਇਹ ਕਾਰਗੜ ਤੋਂ ਆਏ ਆ ਫਿਜ਼ੀਕਲ ਅਸੌਲਟ ਨਾਲ ਇੰਜਰੀਜ਼ ਹੈ ਗਈਆਂ ਤੇ ਇਹਦੇ ਨੋਜ਼ ਤੇ ਹੈਂਡਸ ਤੇ ਤੇ ਅਸੀਂ ਰੈਫਰ ਕਰ ਰਹੇ ਆ ਫਰੀਦਕੋਟ ਕਿ ਕਿੰਨੀ ਇੰਜਰੀਆਂ ਲੱਗੀਆਂ ਇੰਜਰੀ ਹੈ ਨਾਲੇ ईएनटी ओपिनियन रिक्वायर्ड ਹੈ ਨਾਲੂ ਇਸ ਕਰਕੇ ਰੈਫਰ ਕਰਨਾ ਹੈ ਪੇਸ਼ੈਂਟ ਪਲਾਸਟਿਕ ਸਰਜਰੀ ओपिनियन रिक्वायर्ड ਹੈ ਬਿੱਕੀ ਬੈਲ ਕੀ ਮਸਲਾ ਆਇਆ ਸਰ ਐਕਚੁਅਲੀ ਆਪਣੇ ਪਿੰਡ ਦੀ ਬੱਚੀ ਹੈ ਇਨੂੰ ਕਟਮਾਰ ਕਰਕੇ ਨਾ ਵੱਟ ਟੋਕੇ ਛੱਡ ਗਏ ਸੀ ਮੈਨੂੰ ਘਰੇ ਟੈਲੀਫੋਨ ਗਿਆ ਸੀ ਮੈਂ ਉਵੇਂ ਭੱਜ ਕੇ ਤੇ ਆਇਆ ਤਾਂ ਕੁੜੀ ਦੀ ਕਾਫੀ ਜ਼ਿਆਦਾ ਹਾਲਾਤ ਮਾੜੇ ਸੀ ਮੈਂ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਇੱਕ ਇੰਜੈਕਸ਼ਨ ਲਵਾਇਆ ਸੀ ਮੈਂ ਕਹਿੰਦਾ ਕਾਫੀ ਜ਼ਿਆਦਾ ਵੀ ਐ ਜਿਵੇਂ ਮਰਨ ਤੇ ਹੀ ਹੋ ਗਿਆ ਕੰਮ ਬਾਕੀ ਲਾ ਤੁਹਾਡੇ ਸਾਹਮਣੇ ਨੇ ਮੈਂ ਤਾਂ ਇਹ ਚੀਜ਼ ਦੇਖ ਕੇ ਰਾਣਾ ਵੀ ਐਦੋ ਕਟਿਆ ਇਨਸਾਨ ਨਹੀਂ ਹੋ ਸਕਦਾ ਜਿੰਨੇ ਬੱਚੀ ਦੇ ਵਾਲ ਹੀ ਕਟਿੰਗ ਕਰਦੇ ਉੱਪਰੋਂ ਐ ਨੋਚ ਦਿੱਤਾ ਬੱਚੀ ਨੂੰ ਐਦੋ ਕੋਈ ਕਟਿਆ ਇਨਸਾਨ ਨਹੀਂ ਹੋਏਗਾ ਮੈਂ ਜਦੋਂ ਬੱਚੀ ਨੂੰ ਵੇਖਿਆ ਤਾਂ ਮੈਂ ਆਪ ਰੋਣ ਲੱਗ ਪਿਆ ਉੱਥੇ ਜਾ ਕੇ ਬੜਾ ਮਹਿਸੂਸ ਹੋਇਆ ਬਾਕੀ ਆ ਤੁਹਾਡੇ ਸਾਹਮਣੇ ਇਹ ਬੱਚੀ ਮੇਰੇ ਕੋਲ ਲੜਾਈ ਬਾਈ ਜੀ ਮੈਨੂੰ ਜਿੱਥੋਂ ਤੱਕਣ ਪਤਾ ਹੈ ਮੈਂ ਇਹ ਬੰਦੇ ਨੇ 2 ਲੱਖ ਰੁਪਏ ਮੇਰੇ ਕੋਲ ਕੈਸ਼ ਲੈ ਕੇ ਗਿਆ ਮੈਨੂੰ ਇਹਨੇ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ ਪਰ ਮੈਨੂੰ ਇਹਨੇ ਥੋੜਾ ਜਿਹਾ ਇਸ਼ਾਰਾ ਕਰ ਦਿੱਤਾ ਸੀ ਕਹਿੰਦਾ ਯਾਰ ਮੈਂ ਜ਼ਰੂਰੀ ਚਾਹੀਦੇ ਨੇ ਮੈਂ ਪੈਸੇ ਭੇਜਣੇ ਨੇ ਕਿਤੇ 2 ਲੱਖ ਰੁਪਏ ਲੈ ਕੇ ਗਿਆ ਪਰ ਹੁਣ ਨੇ ਮੈਨੂੰ ਹੁਣ ਇਹ ਚੀਜ਼ ਦਾ ਪਤਾ ਲੱਗਦਾ ਪਿਆ ਉਹ ਦਾਜ ਦੀ ਦਾਜ ਦੀ ਮੰਗ ਕਰਦੇ ਸੀ ਗੋਰੀ ਅਗੇ ਦਾ ਜੀ ਤੇ ਦੋ ਤਿੰਨ ਵਾਰੀ ਅੱਗੇ ਵੀ ਦੇ ਚੂਨੇ ਕਿਲਾ ਡੇਢ ਕਿਲਾ ਯਾਰ ਇਹਨਾਂ ਕੋਲ ਵਿਚਾਰਿਆਂ ਕੋਲ ਪੈ ਲਈਏ ਉਹਨਾਂ ਨੇ ਲਹੂ ਪੀ ਲਿਆ ਯਾਰ ਇਹਨਾਂ ਵਿਚਾਰਿਆਂ ਦਾ ਬਹੁਤ ਪਰੇਸ਼ਾਨ ਕਰਕੇ ਰੱਖਤੇ ਇਹਨਾਂ ਨੂੰ ਇਹਨੂੰ ਇਹਦੇ ਨਾਲ ਮਾਰਕਟ ਹੈ ਕਿਹੜੀ ਜਗ੍ਹਾ ਤੇ ਹੋਈ ਹੈ ਮਾਰਕਟ ਹੈ ਕਟਮਾਰ ਇਹਨੂੰ ਘਰੇ ਕਰਕੇ ਗਏ ਨੇ ਆਪ ਦੇ ਸਹੁਰੇ ਪਰਿਵਾਰ ਦੇ ਉਦੋਂ ਮੁੜ ਕੇ ਕੁੱਟ ਕੇ ਬੱਚੀ ਨੂੰ ਘਰੇ ਬਾਹਰ ਦੇ ਮੂਹਰੇ ਸੁੱਟ ਕੇ ਚਲੇ ਗਏ ਅੱਛਾ ਸੱਟ ਕੇ ਜੰਡਲ ਜਰੇਗੀ ਅਰਨੀਲੇ ਬਈ ਅਰਨੀਲੇ ਅਰਨੀਲੇ ਦਾਟ ਖੜ ਹੋਈ ਹਾਂ ਮਾਰ ਕੇ ਕਟਾਈ ਜੋ ਇਹ ਕੋਟਮਾਰ ਨੇ ਉਥੇ ਕੀਤੀ ਕੋਟ ਕੇ ਘਰੇ ਸੁੱਟ ਕੇ ਚਲੇ ਗਏ ਗੱਲੀ ਸੁੱਟ ਗੱਲੀ ਸੁੱਟ ਹਾਂ ਗੱਲੀ ਕੋਣ ਲੋਕ ਸੀਗੇ ਇਹ ਇਹ ਨਹੀਂ ਮੈਂ ਦੇਖਿਆ ਜੀ ਬਾਕੀ ਜੋ ਉਥੇ ਮੌਜੂਦ ਸੀ ਬੰਦੇ ਸੋਹਰਾ ਪਰਿਵਾਰ ਤੇ ਨਾਲ ਉਹਨਾਂ ਦੇ ਕੋਈ ਘਰ ਦੇ ਸੀਗੇ